ਤੇ ਦੁਕਾਨਦਾਰ ਕਹਿੰਦਾ, ਕਿੰਨੇ ਮੀਟਰ ਦੀ ਦੇਵਾਂ? ਮੁੰਡਾ ਕਹਿੰਦਾ, ਜਿੰਨੀ ਮਰਜ਼ੀ ਦੇ ਦੇ, ਇੱਕ ਪੱਗ ਹੀ ਤਾਂ ਲੈਣੀ ਆ। ਦੁਕਾਨਦਾਰ ਕਹਿੰਦਾ, ਤੂੰ ਦੱਸ ਕਿਹੜਾ ਰੰਗ ਦੇਵਾਂ? ਕਹਿੰਦਾ, ਯਾਰ, ਇੱਕ ਮਾਮੂਲੀ ਪੱਗ ਬਦਲੇ ਇੰਨੀਆਂ ਰਿਆਇਆਂ ਕਰ ਰਿਹਾ, ਇੱਕ ਪੱਗ ਹੀ ਤਾਂ ਲੈਣੀ ਆ। ਤਾਂ ਪਿਓ ਟੋਕਦਾ ਹੋਇਆ ਬੋਲਿਆ ਦੁਕਾਨਦਾਰ ਨੂੰ, ਕਹਿੰਦਾ, ਤੂੰ ਪੱਗ ਮਿਣ। ਤੇ ਮੁੰਡਿਆ, ਕਹਿੰਦਾ, ਤੂੰ ਧਿਆਨ ਕਰ। ਜਦੋਂ ਦੁਕਾਨਦਾਰ ਨੇ ਇੱਕ ਗਜ ਰੱਖਿਆ, ਕਹਿੰਦਾ, ਫਤਿਹ ਸਿੰਘ। ਜਦੋਂ ਦੂਜਾ ਗਜ ਰੱਖਿਆ, ਕਹਿੰਦਾ, ਜੋਰਾਵਰ ਸਿੰਘ। ਤੀਜਾ ਗਜ ਰੱਖਿਆ, ਕਹਿੰਦਾ, ਜੁਝਾਰ ਸਿੰਘ। ਚੌਥਾ ਗਜ ਰੱਖਿਆ, ਕਹਿੰਦਾ, ਅਜੀਤ ਸਿੰਘ। ਪੰਜਵਾਂ ਗਜ ਰੱਖਿਆ, ਕਹਿੰਦਾ, ਮਾਤਾ ਗੁਜਰ ਕੌਰ। ਛੇਵਾਂ ਗਜ ਰੱਖਿਆ, ਕਹਿੰਦਾ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਸੱਤਵਾਂ ਗਜ ਰੱਖਿਆ, ਕਹਿੰਦਾ, ਖੁਦ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਮੁੰਡਾ ਬੋਲਿਆ, ਪਿਤਾ ਜੀ, ਕੀ ਸਮਝਾਉਣਾ ਚਾਹੁੰਦੇ ਆ? ਕਹਿੰਦਾ, ਜਿਹਨੂੰ ਇੱਕ ਮਾਮੂਲੀ ਪੱਗ ਕਹਿ ਰਿਹਾ, ਸੱਤ ਸਿਰ ਦੇ ਕੇ 7 ਮੀਟਰ ਦੀ ਪੱਗ ਲਈ ਆ, ਇਹ ਸਾਨੂੰ ਐਵੇਂ ਨਹੀਂ ਮਿਲੀ। ਦੋ ਚਾਰ ਲਾਈਨਾਂ ਤੁਹਾਡੇ ਨਾਲ ਇਹਦੇ ਤੇ ਹਿੰਦੂ ਤੇ ਸਿੱਖਾਂ ਦੀਆਂ ਸਾਂਝੀਆਂ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਤਾਂ ਕੀ ਹੋਣਾ ਸੀ? ਮੈਂ ਤਾਂ ਸੱਚੀਆਂ ਸੁਣਾਵਾਂ, ਤੈਥੋਂ ਵਾਰੇ ਵਾਰੇ ਜਾਵਾਂ। ਮੈਂ ਤਾਂ ਸੱਚੀਆਂ ਸੁਣਾਵਾਂ, ਤੈਥੋਂ ਵਾਰੇ ਵਾਰੇ ਜਾਵਾਂ। ਜੇ ਨਾ ਜੰਗ ਸੂਬੇ ਨਾਲ ਲਾਉਂਦੇ ਬਾਜਾਂ ਵਾਲਿਆ, ਫੇਰ ਅੱਜ ਹਿੰਦੂ ਨਾ ਥਿਆਉਂਦੇ ਬਾਜਾਂ ਵਾਲਿਆ, ਫੇਰ ਅੱਜ ਸਿੱਖ ਨਾ ਥਿਆਉਂਦੇ ਮੇਰੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ।